ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਇਹ ਜਿਹੜੇ ਮੇਰੇ ਮੈਂ ਘਰੇ ਜਿੰਨੇ ਕੁ ਮਤਲਬ ਕਿ ਬੂਟੇ ਲਾਏ ਹੋਏ ਆ, ਅੱਜ ਮੈਂ ਤਾਂ ਮਨੀ ਨੇ ਸ਼ਾਮ ਦਾ ਟਾਈਮ ਅਸੀਂ ਕਿਹਾ ਸੀ ਇਹਦੀ ਸੈਟਿੰਗ ਕਰਦੇ ਹਾਂ, ਕਿਉਂਕਿ ਸਵੇਰ ਦੇ ਤਾਂ ਸਾਨੂੰ ਉਹਨੂੰ ਕੀ ਕਹੀਦਾ ਮੋਟਰ ਨੇ ਇੰਨਾ ਤੰਗ ਕੀਤਾ ਪਾਣੀ ਵਾਲੀ ਨੇ, ਲਾਈਟ ਘੱਟ ਸੀਗੀ ਤੇ ਮੋਟਰ ਨੇ ਉਹਨੂੰ ਕੀ ਕਹੀਦਾ ਪਾਣੀ ਚੱਕਿਆ ਨਹੀਂ ਤੇ ਟੈਂਕੀ ਵੀ ਖਾਲੀ ਹੋ ਗਈ। ਅੱਗੇ ਸਵੇਰ ਨੂੰ ਮੈਂ ਉੱਠਦੇ ਸਾਰ ਹੀ ਉਹਨੂੰ ਕੀ ਕਹੀਦਾ ਭਰ ਲੈਂਦੀ ਹੁੰਦੀ ਹਾਂ ਟੈਂਕੀ, ਪਰ ਅੱਜ ਲਾਈਟ ਚਲੀ ਗਈ ਸੀ। ਜਦੋਂ ਲਾਈਟ ਆਈ ਤੇ ਉਹ ਵੋਲਟੇਜ ਪੂਰਾ ਨਹੀਂ ਸੀ ਹੁੰਦਿਆ, ਤਾਂ ਕਰਕੇ ਮੋਟਰ ਜਿਹੜੀ ਉਹ ਪਾਣੀ ਨਹੀਂ ਸੀ ਚੱਕਣ ਡਈ। ਇਸ ਕਰਕੇ ਸਾਰਾ ਦਿਨ ਬਸ ਇੱਦਾਂ ਹੀ ਲੰਘ ਗਿਆ। ਕੰਮ ਕੁੰਮ ਤਾਂ ਸਾਰੇ ਨਿਬੇੜ ਲਏ ਸੀ, ਪਰ ਟੈਂਕੀ ਨਹੀਂ ਸੀ ਭਰ ਹੋਈ। ਫਿਰ ਆਂਟੀ ਕੇ ਘਰ ਤੋਂ ਪਾਈਪ ਲਾ ਕੇ ਪਾਣੀ ਲਿਆ ਤਾਂ ਫਿਰ ਉਹਨੂੰ ਕੀ ਕਹੀਦਾ ਬਾਥ ਵਗੈਰਾ ਕੀਤੀ। ਤੇ ਮੈਂ ਹੀ ਇਕੱਲੀ ਰਹਿ ਗਈ ਸੀਗੀ, ਤਾਂ ਮਨੀ ਹੁਣੀ ਨੇ ਤੇ ਪਹਿਲਾਂ ਹੀ ਮਤਲਬ ਕਿ ਨਹਾ ਨੂਹ ਲਿਆ ਸੀ, ਮੈਂ ਰਹਿ ਗਈ ਸੀ। ਫਿਰ ਮੈਂ ਪਾਈਪ ਲਾਇਆ ਆਂਟੀ ਕੇ ਘਰੋਂ, ਪਾਣੀ ਪੂਣੀ ਭਰਿਆ ਤੇ ਸ਼ਾਮ ਨੂੰ ਉੱਦਾਂ ਫਿਰ ਪਾਣੀ ਚੱਕ ਲਿਆ ਸੀ ਮੋਟਰ ਨੇ ਤੇ ਟੈਂਕੀ ਜਿਹੜੀ ਉਹ ਭਰ ਗਈ ਸੀਗੀ। ਇਹ ਜਿਹੜੀ ਵੇਲ ਆ ਨਾ, ਇਹ ਮਤਲਬ ਕਿ ਮੈਂ ਬੜੇ ਸ਼ੌਂਕ ਨਾਲ ਲਾਈਆਂ ਹੋਈਆਂ ਵੇਲਾਂ। ਤੇ ਇਹ ਬਾਪੂ ਵੀ ਸਾਡਾ ਤੇ ਮਨੀ ਵੀ ਇਹ ਕਹਿੰਦੇ ਕਟਿੰਗ ਕਰ ਦਿੰਦੇ ਆ। ਮੈਂ ਕਿਹਾ ਨਹੀਂ, ਮੈਂ ਹਜੇ ਨਹੀਂ ਕਟਿੰਗ ਕਰਨ ਦੇਣੀ। ਫਿਰ ਮਤਲਬ ਕਿ ਆਹ ਮੌਸਮ ਦੇ ਵਿੱਚ ਸੋਹਣੇ ਲੱਗਦੇ ਆ, ਮਤਲਬ ਕਿ ਹਰਿਆ ਭਰਿਆ ਮੌਸਮ, ਹਰੇ ਭਰੇ ਜਿਹੇ ਫੁੱਲ ਬੂਟੇ ਸੋਹਣੇ ਲੱਗਦੇ ਆ, ਇਸ ਕਰਕੇ ਮੈਂ ਕਟਿੰਗ ਨਹੀਂ ਕਰਨ ਦਿੱਤੀ। ਅਤੇ ਪੱਗੂ ਦੇਖੋ ਸਾਡਾ, ਦੇਖ ਇਹਨੂੰ ਮਾੜੀ ਜਿਹੀ ਬਿੜਕ ਆ ਜਾਵੇ ਨਾ, ਇਹ ਸਾਡਾ ਸਿਕਿਉਰਿਟੀ ਗਾਰਡ ਆ। ਕਈ ਜਣੇ ਕਹਿ ਦਿੰਦੇ ਪੱਗ ਡੋਗ ਜਿਹੜੇ ਉਹ ਇੰਨਾ ਭੌਂਕਦੇ ਨਹੀਂ, ਸਾਡੀ ਪੱਗੀ ਤਾਂ ਕਿਸੇ ਨੂੰ ਘਰ ਵੀ ਨਹੀਂ ਵੜਨ ਦਿੰਦੀ, ਇੰਨੀ ਰਾਖੀ ਕਰਦੀ ਇਹ ਉਹ। ਇਹ ਮੈਂ ਨਾ ਕਾਂਟ ਛਾਂਟ ਤੇ ਇਹਦੇ ਕਰਨ ਨਹੀਂ ਦਿੱਤੀ। ਮੈਂ ਕਿਹਾ ਮਨੀ, ਜਿਹੜੀਆਂ ਥੱਲੇ ਥੱਲੇ ਰਹਿ ਜੂਗੀਆਂ ਟਾਹਣੀਆਂ ਉਹ ਮੈਂ ਆਪੇ ਕੱਟ ਦੂੰ ਆਪਣੇ ਹਿਸਾਬ ਨਾਲ, ਤੇ ਪਰ ਜਿਹੜੀਆਂ ਵੱਡੀਆਂ ਟਾਹਣੀਆਂ ਇਹਨਾਂ ਨੂੰ ਤੂੰ ਚੰਗੀ ਤਰ੍ਹਾਂ ਬੰਨ੍ਹ ਦੇ। ਮਨੀ ਵਿਚਾਰੇ ਦਾ ਵੀ ਧੁੱਪੇ ਬੁਰਾ ਹਾਲ ਹੋ ਗਿਆ ਸੀ। ਮੈਂ ਇਹਨੂੰ ਕਿਹਾ ਵੀ ਸੀਗਾ, ਮੈਂ ਕਿਹਾ ਤੂੰ ਹਜੇ ਹੋਰ ਥੋੜ੍ਹਾ ਟਾਈਮ ਰੁਕ ਜਾ, ਮਤਲਬ ਕਿ 7 ਕੁ ਵੱਜ ਲੈਣ ਦੇ, 6-7 ਵੱਜ ਲੈਣ ਦੇ, ਫਿਰ ਆਪਾਂ ਉਹਨੂੰ ਕੀ ਕਹੀਦਾ ਇਹ ਕੰਮ ਕਰਾਂਗੇ, ਠੰਡਾ ਹੋ ਜਾਊਗਾ। ਸਗੋਂ ਮੇਰੀ ਸਬਜ਼ੀ ਸੁਬਜ਼ੀ ਬਣਾਉਣੀ ਵੀ ਜਿਹੜੀ ਉਹ ਲੇਟ ਹੋ ਗਈ ਅੱਜ। ਤੇ ਫਿਰ ਉਹਨੂੰ ਕੀ ਕਹੀਦਾ ਲੱਗੇ ਰਹੇ ਦੋਨੇ ਜਣੇ ਤਾਂ ਮਾਂ ਪੁੱਤ। ਤੇ ਇਹ ਬੂਟੇ ਜਿਹੜੇ ਬੂਟੇ ਮੈਂ ਗਮਲਿਆਂ 'ਚ ਲਾਏ ਆ, ਇਹ ਮਤਲਬ ਕਿ ਇਹਨਾਂ ਨੂੰ 3 ਸਾਲ, 3.5 ਸਾਲ ਹੋ ਗਏ ਇਹਨਾਂ ਨੂੰ ਗਮਲਿਆਂ 'ਚ ਲਾਇਆਂ ਨੂੰ। ਪਤਾ ਨਹੀਂ ਵਿਚਾਰਿਆਂ ਮਿਸਤਰੀ ਲਾਏ ਕਿੰਨੇ ਵਾਰੀ, ਟੁੱਟੇ ਕਿੰਨੇ ਵਾਰੀ ਹੋਏ। ਬੜਾ ਮੈਂ ਇਹਨਾਂ ਦੀ ਕੇਅਰ ਕਰਦੀ ਰਹੀ ਜਦੋਂ ਮਿਸਤਰੀ ਲੱਗਦੇ ਆ। ਇਸ ਵਾਰ ਵੀ ਉਹਨੂੰ ਕੀ ਕਹਿੰਦਾ ਮਿਸਤਰੀਆਂ ਨੇ ਉਹ ਜਿਹੜਾ ਬੂਟਾ ਵਾ ਜੈਸਮੀਨ ਦਾ, ਤੇ ਇਹਦਾ ਉਹਨੂੰ ਕੀ ਕਹੀਦਾ, ਸੌਰੀ ਜੈਸਮੀਨ ਕਹੀ ਜਾਂਦੀ ਹਾਂ, ਚੰਪਾ ਦਾ, ਇਹਦੀ ਟਾਹਣੀ ਤੋੜ ਦਿੱਤੀ ਸੀਗੀ ਤੇ ਫਿਰ ਹੋ ਗਿਆ ਉਹਦਾ ਬਹੁਤ ਸੋਹਣਾ।
ਇੱਥੇ ਤਾਰ ਜੀ ਅਸੀਂ ਬਰੀਕ ਜਿਹੜੀ ਲੋਹੇ ਦੀ ਹੁੰਦੀ, ਉਹ ਲੈ ਕੇ ਆਏ ਸੀਗੇ ਬੰਨ੍ਹਣ ਨੂੰ, ਦੋਹਰੀ ਤੀਰੀ ਕਰਕੇ ਅਸੀਂ ਕਿਹਾ ਬੰਨ੍ਹ ਦਿੰਦੇ ਹਾਂ ਤੇ ਸੈੱਟ ਕਰ ਦਿੰਦੇ ਹਾਂ ਇਹਨਾਂ ਬੂਟਿਆਂ ਨੂੰ। ਤੇ ਇੱਦਾਂ ਹੀ ਮੈਂ ਤਾਂ ਮਨੀ ਨਾਲ ਗੱਲਾਂ ਕਰਨ ਡਏ ਸੀਗੇ। ਸ਼ਾਇਦ ਤੁਸੀਂ ਵੀ ਸਾਰਿਆਂ ਨੇ ਉਹ ਨਿਊਜ਼ ਦੇਖੀ ਹੋਊਗੀ ਜਿਹੜੀ ਉਹ ਰਈਏ ਆ ਕੁੜੀ, ਰਈਏ ਕੁੜੀ ਆ ਜਿਹੜੀ ਉਹ ਚਾਹ ਦੀ ਰੇਹੜੀ ਲਾਉਂਦੀ ਆ, ਤੇ ਉਹਦੀ ਮਤਲਬ ਕਿ ਇੱਕ ਵੀਡੀਓ ਕਿਸੇ ਨੇ ਵਾਇਰਲ ਕੀਤੀ ਸੀਗੀ ਵੀ ਉਹ ਦੱਸਦੀ ਸੀਗੀ ਵੀ ਮੇਰਾ ਡੈਡੀ ਦੀ ਡੈਥ ਹੋ ਗਈ ਆ, ਵੀ ਉਹ ਸਾਨੂੰ ਕੁੱਟਦਾ ਮਾਰਦਾ ਬਹੁਤ ਸੀ, ਨਸ਼ੇ ਬਹੁਤ ਕਰਦਾ ਸੀ, ਤੇ ਸਾਡੀ ਮਤਲਬ ਕਿ ਆਪਣੀ ਮਾਂ ਨਾਲ ਨਾਨਕੇ ਰਹਿੰਦੇ ਆ। ਉਹ ਕਈ ਲੋਕਾਂ ਨੇ ਉਹਦੀ ਮਦਦ ਕੀਤੀ ਕੁੜੀ ਦੀ। ਉਹ ਮੰਨਾ ਵੀ ਉਹਨੂੰ, ਜਿਹੜਾ ਮੰਨਾ, I think ਉਹ ਮਿਨਿਸਟਰ ਆ, ਕਿਉਂਕਿ ਮੈਂ ਇੰਨਾ ਪੋਲੀਟੀਕਲੀ ਕੋਈ ਨਿਊਜ਼ ਦੇਖਦੀ ਨਹੀਂ ਹੁੰਦੀ। ਇੱਦਾਂ ਦੀਆਂ ਤਾਂ ਦੇਖ ਲੈਂਦੀ ਹੁੰਦੀ, ਪਰ ਮਿਨਿਸਟਰ ਵਗੈਰਾ ਵਾਲਿਆਂ ਦੀਆਂ ਘੱਟ ਹੀ ਦੇਖਦੀ ਹੁੰਦੀ ਹਾਂ। ਤੇ ਉਹ ਦੱਸਦੇ ਆ ਮਨਜੀਤ ਸਿੰਘ ਮੰਨਾ I think, ਤੇ ਉਹ ਦੇ ਕੇ ਆਏ ਆ ਉਹਨੂੰ ਕੀ ਕਹੀਦਾ 1 ਲੱਖ ਰੁਪਈਆ। ਤੇ ਉਹਦੇ ਪਿੱਛੇ ਹੁਣ ਬੜਾ ਰੌਲਾ ਵਿੱਚੇ ਹੁਣ ਉਹਦਾ ਡੈਡੀ ਵੀ ਕੁੜੀ ਦਾ, ਉਹਨੇ ਵੀ ਬਿਆਨ ਦਿੱਤੇ ਵੀ ਮੈਂ ਤਾਂ ਗੁਰਸਿੱਖ ਅੰਮ੍ਰਿਤਧਾਰੀ ਬੰਦਾ, ਵੀ ਮੈਂ ਤਾਂ ਕੋਈ ਨਸ਼ਾ ਪੱਤਾ ਜਿਹੜਾ ਕਰਦਾ ਹੀ ਨਹੀਂ, ਤੇ ਗਲਤ ਝੂਠੇ ਇਲਜ਼ਾਮ ਲਾਏ ਗਏ ਆ। ਜੋ ਨਿਊਜ਼ ਮੈਂ ਤਾਂ ਮਨੀ ਦੇਖਦੇ ਸੀਗੇ ਤੇ ਮੈਂ ਸੋਚਣ ਡਈ ਸੀਗੀ, ਮੈਂ ਕਿਹਾ ਪਹਿਲਾਂ ਸਭ ਤੋਂ ਵੱਡੀ ਗਲਤੀ ਹੈ ਜਿਹੜੇ ਵੀਡੀਓ ਇੱਕਦਮ ਵਾਇਰਲ ਕਰਦੇ ਆ ਉਹਨਾਂ ਦੀ। ਪਹਿਲਾਂ ਤੁਸੀਂ ਚੰਗੀ ਤਰ੍ਹਾਂ ਪੁੱਛ ਗਿੱਛ ਕਰੋ, ਫਿਰ ਉਸੇ ਹਿਸਾਬ ਨਾਲ ਮਦਦ ਕਰੋ। ਪਹਿਲਾਂ ਮਦਦ ਕਰ ਦਿੰਦੇ ਆ, ਬਾਅਦ ਵਿੱਚ ਉਹ ਵਿਚਾਰੀ ਕੁੜੀ ਆ, ਅੱਜ ਉਹਦੇ ਕਿੰਨੇ ਗੰਦੇ ਗੰਦੇ ਕਮੈਂਟ ਜਿਹੜੇ ਉਹ ਲੋਕਾਂ ਨੇ ਕੀਤੇ ਹੋਏ ਸੀ ਉਹ ਕੁੜੀ ਨੂੰ। ਮਤਲਬ ਕਿ ਜਦੋਂ ਮੈਂ ਉਹ ਕਮੈਂਟ ਪੜ੍ਹੇ ਤਾਂ ਲੋਕਾਂ ਨੇ ਬੜੇ ਹੀ ਗੰਦੇ ਕਮੈਂਟ ਕੀਤੇ ਹੋਏ ਸੀ ਕੁੜੀ ਵਿਚਾਰੀ ਨੂੰ ਅਸੀਂ ਨੂੰ। ਚਲੋ ਜੇ ਉਹ ਲੱਖ ਰੁਪਈਆ ਦੇ ਵੀ ਗਿਆ ਤੇ ਉਹ ਕੁੜੀ ਕਿਹੜਾ ਉਹਨਾਂ ਨੂੰ ਕਹਿੰਦੀ ਸੀ ਦਿਓ ਜਾਂ ਕਿੱਦਾਂ। ਜੇ ਕਿਸੇ ਨੇ ਹੈਲਪ ਕੀਤੀ ਆ ਤੇ ਉਹ ਜਿਹੜਾ ਉਹਦਾ ਫਲ ਆ ਰੱਬ ਉਹਨਾਂ ਨੂੰ ਦਊਗਾ। ਇਹਦਾ ਮਤਲਬ ਇਹ ਥੋੜ੍ਹੀ ਵੀ ਕੁੜੀ ਨੂੰ ਤੁਸੀਂ ਗੰਦੀਆਂ ਗਾਲਾਂ ਕੱਢੋ। ਹੋ ਸਕਦਾ ਸੱਚੀ ਉਹਦਾ ਡੈਡੀ ਗਲਤ ਹੋਵੇ, ਹੋ ਸਕਦਾ ਉਹਨੇ ਅੰਮ੍ਰਿਤ ਛਕਿਆ ਹੋਵੇ, ਨਸ਼ਾ ਕੋਈ ਨਾ ਕਰਦਾ ਹੋਵੇ ਤੇ ਕੁੱਟਮਾਰ ਜ਼ਰੂਰ ਕਰਦਾ ਹੋਵੇ, ਕਿਉਂਕਿ ਪਿੰਡਾਂ ਵਿੱਚ ਤਾਂ ਆਮ ਲੋਕੀ ਸਾਰੇ ਰਹਿੰਦੇ ਆ, ਲੋਕਾਂ ਨੂੰ ਪਤਾ ਹੀ ਆ ਵੀ ਅੰਮ੍ਰਿਤਧਾਰੀ ਬੰਦੇ ਕਿਹੜਾ ਨਹੀਂ ਲੜਦੇ, ਬਥੇਰੇ ਲੜਦੇ, ਸਾਡੇ ਪਿੰਡ 'ਚ ਹੀ ਬਹੁਤ ਆ, ਉਹਨੂੰ ਕੀ ਕਹੀਦਾ, ਜਿਹੜੇ ਲੜਦੇ ਆ। ਤੇ ਇਸ ਕਰਕੇ ਹੋ ਸਕਦਾ ਕਿ ਉਹਦੇ ਮੰਮੀ ਡੈਡੀ ਦੀ ਨਾ ਬਣਦੀ ਹੋਊਗੀ, ਵੀ ਆਪਸ ਵਿੱਚ ਕਲੇਸ਼ ਜਿਹੜੀ ਉਹ ਹੁੰਦੀ ਰਹਿੰਦੀ ਹੋਊਗੀ। ਤੇ ਹਾਂ, ਇਹ ਜ਼ਰੂਰ ਹੋ ਸਕਦਾ ਵੀ ਲੜਕੀ ਉਹ ਉਦੋਂ ਛੋਟੀ ਸੀ, ਵੀ ਉਹਦੀ ਮਾਂ ਨੇ ਜਿੱਦਾਂ ਉਹਨੂੰ ਕਿਹਾ ਉਹ ਉੱਦਾਂ ਹੀ ਮੰਨ ਗਈ ਵੀ ਤੇਰਾ ਡੈਡੀ ਨਸ਼ੇ ਕਰਦਾ ਸੀ। ਹਾਂ, ਇਹ ਗੱਲ ਹੋ ਸਕਦੀ ਵੀ ਇਹ ਗਲਤ ਹੋਊਗੀ ਵੀ ਉਹ ਨਸ਼ੇ ਨਾ ਕਰਦਾ ਹੋਊਗਾ। ਤੇ ਇਹ ਤਾਂ ਹੋ ਸਕਦਾ ਵੀ ਚਲੋ ਕੁੱਟਮਾਰ ਤਾਂ ਸ਼ਾਇਦ ਆਪਸ ਵਿੱਚ ਉਹ ਤੀਵੀਂ ਆਦਮੀ ਲੜਦੇ ਹੀ ਹੋਊਗੇ। ਪਹਿਲਾਂ ਇੱਦਾਂ ਹੀ ਇੱਕ ਲੜਕਾ ਬਹੁਤ ਵਾਇਰਲ ਕੀਤਾ ਸੀ ਉਹ ਦਿੱਲੀ ਦਾ, ਜਸਪ੍ਰੀਤ, ਉਹਨੂੰ ਵੀ ਮੀਡੀਆ ਨੇ ਕਿੱਦਾਂ ਇੱਕਦਮ ਹੀ ਉਹਨੂੰ ਕੀ ਕਹੀਦਾ, ਉਹ ਵੀ ਵਾਇਰਲ ਹੋ ਗਈ ਵੀਡੀਓ, ਇੱਕਦਮ ਫੈਲ ਗਈ, ਕਿੰਨੇ ਲੋਕਾਂ ਨੇ ਉਹਦੀ ਹੈਲਪ ਕੀਤੀ। ਬਾਅਦ ਵਿੱਚ ਉਹਨਾਂ ਦੀ ਫੈਮਿਲੀ 'ਚ ਹੀ ਆਪਸ 'ਚ ਡਿਸਪਿਊਟ ਹੋ ਗਿਆ ਜਾਂ ਕਿੱਦਾਂ, ਤੇ ਫਿਰ ਉਹਦੀ ਮੰਮੀ ਵੀ ਆ ਗਈ ਸਾਹਮਣੇ ਵੀ ਮੈਂ ਉਹਨੂੰ, ਉਹਦੀ ਮੰਮੀ ਨੂੰ ਵੀ ਇਹੋ ਹੀ ਕਿਹਾ ਗਿਆ ਸੀ ਕਿ ਉਹ ਮਰ ਗਈ ਆ। ਬਾਅਦ ਵਿੱਚ ਉਹ ਵੀ ਆਈ ਸਾਹਮਣੇ ਕੈਮਰੇ ਦੇ, ਉਹਨੇ ਦੱਸਿਆ ਕਿ ਮੈਂ ਮਰੀ ਨਹੀਂ, ਵੀ ਮੈਨੂੰ ਇੱਦਾਂ ਘਰੋਂ ਕੱਢ ਦਿੱਤਾ ਗਿਆ ਸੀ, ਵੀ ਜਦੋਂ ਉਹਦੇ ਘਰ ਵਾਲੇ ਦੀ ਡੈਥ ਹੋ ਗਈ ਸੀ।
ਇੱਦਾਂ ਹੀ ਇਹ ਲੜਕੀ ਨੇ ਕਹਿ ਤਾ ਮੇਰਾ ਡੈਡੀ ਜਿਹੜਾ ਉਹ ਹੈ ਨਹੀਂ, ਵੀ ਉਹਦੀ ਡੈਥ ਹੋ ਚੁੱਕੀ ਆ। ਅਤੇ ਹੁਣ ਉਹਦਾ ਡੈਡੀ ਵੀ ਉਹਨੂੰ ਕੀ ਕਹੀਦਾ ਆ ਗਿਆ, ਦਾਦੀ ਆ ਵਿਚਾਰੀ, ਉਹ ਮੰਜੇ 'ਤੇ ਹੀ ਆ, ਉਹਦਾ ਚੂਲਾ ਟੁੱਟਿਆ ਹੋਇਆ। ਅਤੇ ਉਹ ਜਿਹੜਾ ਮਨਜੀਤ ਸਿੰਘ ਮੰਨਾ, ਉਹ ਉਹਨਾਂ ਦੇ ਵੀ ਘਰ ਗਏ ਸੀ, ਜਿਹੜੀ ਬਾਅਦ ਵਿੱਚ ਆਈ ਆ ਇੱਕ ਵੀਡੀਓ, ਅਤੇ ਉਹਨਾਂ ਦੀ ਵੀ ਹੈਲਪ ਕਰਕੇ ਆਏ, ਉਹ ਲੱਖ ਰੁਪਈਆ ਦਿੱਤਾ ਅਤੇ ਉਹ ਕਹਿੰਦੇ ਮੈਂ ਚੂਲੇ ਦਾ ਵੀ ਮਤਲਬ ਕਿ ਇਹਨਾਂ ਦਾ ਆਪਰੇਸ਼ਨ ਜਿਹੜਾ ਉਹ ਕਰਵਾ ਦੂੰਗਾ। ਅਤੇ ਲੈ ਦੇ ਕੇ ਮਤਲਬ ਕਿ ਸਹੀ ਸਿੱਖਿਆ ਹੀ ਲੈਣੀ ਚਾਹੀਦੀ ਹੈ। ਜਿਹੜੇ ਚੈਨਲਾਂ ਵਾਲੇ ਵੀ ਆ, ਜਿਹੜੇ ਵਾਇਰਲ ਕਰਦੇ ਆ ਵੀਡੀਓਜ਼ ਇੱਦਾਂ, ਉਹਨਾਂ ਨੂੰ ਵੀ ਪਹਿਲਾਂ ਪੂਰੀ ਛਾਣਬੀਣ ਕਰਕੇ ਫਿਰ ਕਿਸੇ ਨੂੰ ਹੈਲਪ ਵਾਸਤੇ ਜਾਂ ਕੁਛ ਵੀ ਇੱਦਾਂ ਦਾ ਪੂਰੀ ਤਰ੍ਹਾਂ ਪੁੱਛਗਿੱਛ ਕਰਕੇ ਹੈਲਪ ਵਾਸਤੇ ਫਿਰ ਲੋਕਾਂ ਨੂੰ ਕਹਿਣਾ ਚਾਹੀਦਾ। ਪਹਿਲਾਂ ਉਹ ਕਹਿ ਲੈਂਦੇ ਆ ਹੈਲਪ ਕਰੋ, ਜਦੋਂ ਲੋਕ ਹੈਲਪ ਕਰਦੇ ਕੋਈ ਵਿੱਚ ਹੋਰ ਮੈਟਰ ਨਿਕਲ ਆਉਂਦਾ, ਫਿਰ ਉਹੀ ਲੋਕ ਖਿਲਾਫ ਹੋ ਜਾਂਦੇ ਆ। ਕੱਲ੍ਹ ਵਾਲੀ ਵੀਡੀਓ 'ਚੋਂ ਲੜਕੀ ਦੀਆਂ ਇੰਨੀਆਂ ਸਿਫਤਾਂ ਹੁੰਦੀਆਂ ਸੀ, ਕੱਲ੍ਹ ਮੀਨਸ ਕਿ ਪਹਿਲਾਂ ਜਿਹੜੀ ਵੀਡੀਓ ਦੀ ਵਾਇਰਲ ਹੋਈ ਇੰਨੀਆਂ ਸਿਫਤਾਂ ਹੁੰਦੀਆਂ ਸੀ, ਇੰਨਾ ਕੁੜੀ ਨੂੰ ਚੰਗਾ ਲੋਕ ਕਹਿੰਦੇ ਸੀ। ਅਤੇ ਜਿਹੜੀ ਅੱਜ ਅਸੀਂ ਵੀਡੀਓ ਦੇਖੀ ਆ, ਉਹਦੇ ਵਿੱਚ ਲੜਕੀ ਨੂੰ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ, ਮਤਲਬ ਕਿ ਦੇਖ ਸੁਣੋ ਕਮੈਂਟ ਪੜ੍ਹ ਪੜ੍ਹ ਕੇ ਬੜਾ ਹੀ ਮਨ ਹੋਰ ਤਰ੍ਹਾਂ ਹੁੰਦਾ ਸੀ ਵੀ ਕਾਹਤੇ ਲੋਕ ਇੱਦਾਂ ਕਰਦੇ ਆ। ਹੋ ਸਕਦਾ ਉਹ 2-3 ਸਾਲ ਦੀ ਸੀ ਜਦੋਂ ਉਹਦੀ ਮਾਂ ਉਹਨੂੰ ਘਰੋਂ ਲੈ ਗਈ, ਉਹਦੀ ਮਾਂ ਨੇ ਉਹਨੂੰ ਜੋ ਸਿਖਾਇਆ ਉਹਦੇ ਉਹੀ ਦਿਮਾਗ 'ਚ ਆ ਵੀ ਹਾਂ ਹਾਂ ਮੇਰਾ ਪੇ ਨਸ਼ੇ ਕਰਦਾ ਸੀ, ਸਾਨੂੰ ਕੁੱਟਦਾ ਸੀ, ਹੈ ਨਾ। ਇਸ ਕਰਕੇ ਇੱਕਦਮ ਵੀ ਕਮੈਂਟ ਕਰਕੇ ਕਿਸੇ ਵੀ ਲੜਕੀ ਨੂੰ ਖਾਸ ਕਰਕੇ ਐਡੀ ਜਲਦੀ ਗਲਤ ਨਹੀਂ ਕਹਿਣਾ ਚਾਹੀਦਾ। ਉਹ ਵੀ ਕਿਸੇ ਦੀ ਧੀ ਆ, ਜੇ ਕਿਸੇ ਦੀ ਨਹੀਂ ਤਾਂ ਹੈ ਤਾਂ ਧੀ ਆ ਨਾ, ਕੁੜੀ ਆ ਨਾ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਕਿਸੇ ਨੂੰ ਵੀ ਇੰਨੀ ਜਲਦੀ ਜਿਹੜਾ ਉਹ ਗਲਤ ਨਹੀਂ ਕਹਿਣਾ ਚਾਹੀਦਾ। ਸੌ ਮਜਬੂਰੀਆਂ ਹੁੰਦੀਆਂ ਘਰਾਂ ਦੇ ਵਿੱਚ, ਕਹਿਣਾ ਸੌਖਾ ਵਾ, ਮਤਲਬ ਕਿ ਇੱਦਾਂ ਟਾਈਮ ਪਾਸ ਕਰਨਾ ਜਿਹੜਾ ਬਹੁਤ ਔਖਾ। ਕਿੰਨੇ ਖਰਚੇ ਹੁੰਦੇ ਪੜ੍ਹਾਈ ਲਿਖਾਈ ਦੇ, ਕੱਪੜੇ ਲੀੜੇ ਦੇ, ਖਾਣ ਪੀਣ ਦੇ, ਸੌਦੇ ਪੱਤੇ ਦੇ, ਬਿਜਲੀ ਦੇ, ਦੁੱਧ ਦਾ ਬਿੱਲ। ਇੱਕ ਲੇਡੀ ਘਰ ਵਾਲੇ ਤੋਂ ਬਿਨਾਂ ਦਿਹਾੜੀ ਦੱਪਾ ਕਰਕੇ ਜੇ ਐਡਜਸਟ ਕਰਦੀ, ਕੀ ਪਤਾ ਉਹਨੇ ਕਿੱਦਾਂ ਕੀਤਾ ਹੋਊਗਾ। ਇਸ ਕਰਕੇ ਨਹੀਂ ਚਾਹੀਦਾ। ਅਤੇ ਚਲੋ ਦੇਖਦੇ ਹੁਣ ਉਹਨਾਂ ਦੇ ਮੈਟਰ ਦਾ ਕੀ ਉਹਨੂੰ ਕੀ ਕਹੀਦਾ ਐਂਡ ਹੁੰਦਾ। ਫਿਲਹਾਲ ਤਾਂ ਅਸੀਂ ਆਪਣੇ ਮੈਟਰ ਦਾ ਜਿਹੜਾ ਉਹ ਸੋਲਿਊਸ਼ਨ ਤਕਰੀਬਨ ਕਰ ਹੀ ਲਿਆ ਸੀਗਾ। ਅਤੇ ਇਹ ਤਕਰੀਬਨ ਵੇਲਾਂ ਸਾਰੀਆਂ ਅਸੀਂ ਐਡਜਸਟ ਮਤਲਬ ਸਹੀ ਤਰ੍ਹਾਂ ਕਰਤਾ ਸੀ। ਅਜੇ ਤਾਂ ਇਕੱਠੀਆਂ ਇਕੱਠੀਆਂ ਵਾ, ਸਵੇਰ ਤੱਕ ਉਹਨੂੰ ਕੀ ਕਹੀਦਾ ਹੋ ਜਾਣੇ ਸਾਰੇ ਪੱਤੇ ਇਕੱਲੇ ਇਕੱਲੇ, ਤਾਂ ਬਹੁਤ ਸੋਹਣੀਆਂ ਹੋ ਜਾਣੀਆਂ ਇਹੋ। ਅਤੇ ਮੈਨੂੰ ਬੂਟਿਆਂ ਨਾਲ ਲਗਾਅ ਵੀ ਬਹੁਤ ਆ। ਹਜੇ ਤਾਂ ਸਾਡੇ ਘਰ ਵਿੱਚ ਜਗ੍ਹਾ, ਮਤਲਬ ਕਿ ਉੱਦਾਂ ਤਾਂ ਘਰ ਬਹੁਤ ਵੱਡਾ, ਪਰ ਕੱਚੀ ਜਗ੍ਹਾ ਹੈ ਨਹੀਂ ਇੱਥੇ, ਕੱਚੀ ਰੱਖ ਵੀ ਨਹੀਂ ਸਕਦੇ, ਲਾਗੇ ਜਿਹੜੀਆਂ ਕੰਧਾਂ ਲੋਕਾਂ ਦੀਆਂ ਉਹਨਾਂ ਵਿੱਚ ਫਿਰ ਜੇ ਕਿਆਰੀ ਕਿਊਰੀ ਬਣਾ ਲਈਏ ਪਾਣੀ ਪੈ ਜਾਂਦਾ, ਅਤੇ ਇਸ ਕਰਕੇ। ਪਰ ਮੈਨੂੰ ਬਹੁਤ ਸ਼ੌਂਕ ਆ ਫੁੱਲ ਬੂਟਿਆਂ ਦਾ, ਜਿੰਨੇ ਕੁ ਮੇਰੇ ਕੋਲੋਂ ਸਾਂਭ ਹੁੰਦੇ ਆ ਜਾਂ ਜਿੰਨੇ ਕੁ ਮੈਂ ਲਾ ਸਕਦੀ ਹਾਂ ਘਰ ਦੇ ਵਿੱਚ ਉਹ ਲਾਏ। ਹਜੇ ਮੈਂ ਹੋਰ ਵੱਡੇ ਗਮਲੇ ਲੈ ਕੇ ਆਉਣੇ ਆ ਸਾਉਣ ਦੇ ਮਹੀਨੇ ਦੇ ਵਿੱਚ, ਉਹਦੇ ਵਿੱਚ ਬੂਟੇ ਲਾ ਕੇ ਮੈਂ ਦੂਜੇ ਵਿਹੜੇ 'ਚ ਰੱਖਣੇ ਆ। ਛੋਟੇ ਗਮਲੇ ਸਾਰੇ ਜਿਹੜੇ ਉਹ ਮੈਂ ਚੱਕ ਦੇਣੇ ਤੇ ਵੱਡੇ ਗਮਲੇ ਲਿਆ ਕੇ ਇਹਨਾਂ 'ਚ ਇੱਦਾਂ ਵੱਡੇ ਵੱਡੇ ਬੂਟੇ ਲਾਉਣੇ ਆ। ਆਹ ਵੀਡੀਓ ਦੇ ਵਿੱਚ ਬਹੁਤ ਥੋੜ੍ਹੇ ਜਿਹੇ ਲੱਗਣ ਦੇ ਆ ਬੂਟੇ, ਪਰ ਇਹੋ ਰਿਐਲਿਟੀ ਦੇ ਵਿੱਚ ਉਹਨੂੰ ਕੀ ਕਹੀਦਾ, ਕਾਫੀ ਬੂਟੇ ਆ ਇਹੋ। ਉਹਨੂੰ ਕੀ ਕਹੀਦਾ, ਮਤਲਬ ਹਰਿਆ ਭਰਿਆ ਕਾਫੀ ਆ ਇੱਥੇ, ਇੰਨਾ ਕੁ ਏਰੀਆ ਸਾਡਾ। ਸੋਹਣਾ ਲੱਗਦਾ, ਅੱਖਾਂ ਨੂੰ ਵੀ ਸਵੇਰੇ ਸਵੇਰੇ ਚੈਨ ਮਿਲਦੀ ਜਦੋਂ ਉਹਨੂੰ ਕੀ ਕਹੀਦਾ, ਇਹ ਹਰਿਆਲੀ ਦੇਖੀਏ। ਤੇ ਚਿੜੀਆਂ ਵੀ ਬਹੁਤ ਆਉਂਦੀਆਂ ਇਹਨਾਂ 'ਤੇ, ਆਹ ਕਾਲੀਆਂ ਚਿੜੀਆਂ ਬਰੀਕ ਬਰੀਕ ਜਿਹੀਆਂ ਬਹੁਤ ਸੋਹਣੀਆਂ ਇਹਦੇ ਉੱਤੇ ਆਉਂਦੀਆਂ। ਤੇ ਹਰ ਇੱਕ ਨੂੰ ਹੀ ਆਪਣੇ ਘਰ ਦੇ ਵਿੱਚ ਜਿੰਨੇ ਕੁ ਹੋ ਸਕੇ ਬੂਟੇ ਲਾਉਣੇ ਚਾਹੀਦੇ ਆ। ਹੋਰਾਂ ਵਾਸਤੇ ਨਹੀਂ ਤਾਂ ਆਪਣੇ ਜੋਗੇ ਤਾਂ ਆਪਾਂ ਇੰਨੇ ਕੁ ਤਾਂ ਲਾ ਹੀ ਸਕਦੇ ਹਾਂ ਨਾ। ਤੇ ਚਲੋ, ਕਦੀ ਮੌਕਾ ਮਿਲਿਆ ਤਾਂ, ਸਿਹਤ ਹੋਰ ਸਹੀ ਹੋਈ ਤੇ ਮੈਂ ਤਾਂ ਬੂਟੇ ਜ਼ਰੂਰ ਲਾਉਣੇ ਆ, ਹੋਰ ਵੀ ਕਈਆਂ ਥਾਵਾਂ 'ਤੇ ਜਾਂ ਸਾਡੀ ਜਗ੍ਹਾ ਜਿਹੜੀ ਉੱਥੇ ਵੀ ਜ਼ਰੂਰ ਲਾਉਣੇ। ਤੇ ਚਲੋ ਜੀ, ਇੱਥੇ ਸਾਡੇ ਬੂਟਿਆਂ ਦੀ ਤਕਰੀਬਨ ਸੈਟਿੰਗ ਜਿਹੜੀ ਉਹ ਹੋ ਹੀ ਚੁੱਕੀ ਆ। ਤੇ ਇਹ ਸੀ ਲਾਸਟ ਵਾਲੀ ਉਹਨੂੰ ਕੀ ਕਹੀਦਾ ਕਲੀ, ਤੇ ਮੈਂ ਇਹਦੀ ਸੈਟਿੰਗ ਕਰਨ ਡਈ ਸੀਗੀ। ਤੇ ਜਾਨੂੰ ਇੱਥੇ ਉਹਨੂੰ ਕੀ ਕਹੀਦਾ, ਮੈਨੂੰ ਲੱਗਦਾ ਦੀਦੀ ਆ ਗਏ ਸੀਗੇ ਸਾਡੇ ਇੱਥੋਂ ਪਿੰਡੋਂ ਹੀ, ਉਹ ਮੇਰੇ ਨਾਲ ਗੱਲਾਂ ਗੁੱਲਾਂ ਕਰਨ ਲੱਗ ਪਏ ਸੀਗੇ। ਤੇ ਚਲੋ ਜੀ, ਫਿਰ ਮਿਲਾਂਗੇ ਜੀ ਇੱਕ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।